ਸਤਿ ਸ੍ਰੀ ਅਕਾਲ ਦੋਸਤੋ, ਹਰਜਿੰਦਰ ਸਿੰਘ ਜੋ ਕਿ ਅਮਰੀਕਾ ਦੇ ਵਿੱਚ ਰਹਿੰਦਾ ਏ, ਉੱਥੇ ਇਹ ਡਰਾਈਵਰੀ ਦਾ ਕੰਮ ਹੈ ਜਿਹੜਾ ਕਰਦਾ ਏ। ਡਰਾਈਵਰੀ ਦੇ ਕੰਮ ਦੌਰਾਨ ਹੀ ਜਦੋਂ ਟਰੱਕ ਨੂੰ ਯੂ ਟਰਨ ਲੈ ਰਿਹਾ ਸੀਗਾ, ਉਸ ਟਾਈਮ ਹੀ ਇਸੇ ਟਰੱਕ ਦੇ ਨਾਲ ਐਕਸੀਡੈਂਟ ਹੋ ਗਿਆ ਸੀ, ਜਿਸ ਦੇ ਵਿੱਚ ਤਿੰਨ ਵਿਅਕਤੀਆਂ ਦੀ ਮੌਤ ਹੋ ਗਈ ਸੀ। ਉਸ ਦੇ ਦੌਰਾਨ ਹੀ ਹੁਣ ਇਹ ਅਰੈਸਟ ਕੀਤਾ ਗਿਆ ਹੈ। ਇਸ ਦੇ ਨਾਲ ਹੀ ਨਵੀਂ ਖਬਰ ਹੈ ਜਿਹੜੀ ਸੁਣਨ ਵਿੱਚ ਆ ਰਹੀ ਹੈ ਵੀ ਇਸ ਦੀ ਮਾਂ ਦੀ ਹਾਲਤ ਹੈ ਜਿਹੜੀ ਬਹੁਤ ਹੀ ਜ਼ਿਆਦਾ ਗੰਭੀਰ ਹੋ ਚੁੱਕੀ ਹੈ, ਕਿਉਂਕਿ ਇਹ ਦੋਨੋਂ ਭਰਾ ਸਨ, ਪਿਤਾ ਇਹਨਾਂ ਦੇ ਨਹੀਂ ਹਨ। ਇਹ ਦੋਨੋਂ ਭਰਾ ਅਮਰੀਕਾ ਦੇ ਵਿੱਚ ਰਹਿੰਦੇ ਹਨ ਤੇ ਇਹਨਾਂ ਦੇ ਮਾਂ ਇਕੱਲੇ ਹੀ ਇੰਡੀਆ ਦੇ ਵਿੱਚ ਰਹਿੰਦੇ ਸਨ। ਇਸ ਕਰਕੇ ਉਹਨਾਂ ਦੀ ਹਾਲਤ ਹੈ ਜਿਹੜੀ ਇਹਨਾਂ ਦੇ ਇਹ ਐਕਸੀਡੈਂਟ ਦੀ ਖਬਰ ਸੁਣ ਕੇ ਬਹੁਤ ਹੀ ਜ਼ਿਆਦਾ ਖਰਾਬ ਹੋ ਗਈ, ਕਿਉਂਕਿ ਹਰਜਿੰਦਰ ਸਿੰਘ ਨੂੰ ਹੁਣ ਚਾਲੀ ਤੋਂ ਪੰਤਾਲੀ ਸਾਲ ਦੀ ਸਜ਼ਾ ਹੋਣ ਦੀ ਸੰਭਾਵਨਾ ਹੈ। ਜਿਹੜਾ ਇਹ ਅਫਵਾਹ ਉੱਡ ਰਹੀ ਹੈ ਵੀ ਹਰਜਿੰਦਰ ਸਿੰਘ ਨੂੰ ਪੰਤਾਲੀ ਸਾਲ ਦੀ ਸਜ਼ਾ ਹੋ ਚੁੱਕੀ ਹੈ, ਉਹ ਬਿਲਕੁਲ ਗਲਤ ਹੈ। ਜਾਣੀ ਕਿ ਅੰਦਾਜ਼ਾ ਲਾਇਆ ਜਾ ਸਕਦਾ ਹੈ ਵੀ ਇਸ ਨੂੰ ਚਾਲੀ ਤੋਂ ਪੰਤਾਲੀ ਸਾਲ ਦੀ ਸਜ਼ਾ ਹੋ ਜਾਵੇਗੀ। ਐਸੇ ਦੌਰਾਨ ਹੀ ਇਹਨਾਂ ਦੇ ਪਿੰਡ ਦੇ ਵਿੱਚ ਵਾਰ-ਵਾਰ ਅਨਾਉਂਸਮੈਂਟ ਕੀਤੀ ਜਾ ਰਹੀ ਹੈ ਵੀ ਜਿਹੜੀ ਇਹਨਾਂ ਨੇ ਸਿਗਨੇਚਰ ਮੁਹਿੰਮ ਚਲਾਈ ਸੀ ਹਰਜਿੰਦਰ ਸਿੰਘ ਦੇ ਹੱਕ ਦੇ ਵਿੱਚ, ਵੱਧ ਤੋਂ ਵੱਧ ਉਸ ਨੂੰ ਸਾਈਨ ਕੀਤਾ ਜਾਵੇ ਤਾਂ ਜੋ ਹਰਜਿੰਦਰ ਸਿੰਘ ਨੂੰ ਸਜ਼ਾ ਹੈ ਜਿਹੜੀ ਘੱਟ ਤੋਂ ਘੱਟ ਦਿੱਤੀ ਜਾਵੇ। ਇਸ ਮੁਹਿੰਮ ਦੇ ਵਿੱਚ ਸਾਰੇ ਹੀ ਲੋਕਾਂ ਨੂੰ ਕਿਹਾ ਗਿਆ ਸੀ ਵੀ ਤੁਸੀਂ ਸਾਈਨ ਕਰੋ। ਇਸ ਸਾਈਨ ਮੁਹਿੰਮ ਦੇ ਨਾਲ ਹਰਜਿੰਦਰ ਸਿੰਘ ਦੀ ਜਿਹੜੀ ਸਜ਼ਾ ਹੈ ਕਿੰਨੀ ਘੱਟ ਹੋ ਸਕਦੀ ਹੈ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਐਸੇ ਨਾਲ ਹੀ ਇਸ ਦੀ ਮਾਂ ਨੇ ਬਿਆਨ ਦਿੱਤਾ ਸੀ ਵੀ ਮੇਰੇ ਪੁੱਤ ਨੂੰ ਸਜ਼ਾ ਨਾ ਦਿਓ, ਉਸ ਨੂੰ ਡਿਪੋਰਟ ਹੀ ਕਰ ਦਵੋ, ਕਿਉਂਕਿ ਮੇਰਾ ਉਹ ਇਕੱਲਾ ਇਕੱਲਾ ਸਹਾਰਾ ਹੈ। ਦੂਸਰਾ ਭਰਾ ਵੀ ਇਸ ਦਾ ਅਮਰੀਕਾ ਦੇ ਵਿੱਚ ਹੀ ਰਹਿੰਦਾ ਏ। ਇਸ ਕਰਕੇ ਇਸ ਦੀ ਮਾਂ ਦੇ ਇਕੱਲੀ ਦੀ ਹਾਲਤ ਹੈ ਜਿਹੜੀ ਬਹੁਤ ਹੀ ਜ਼ਿਆਦਾ ਹੁਣ ਖਰਾਬ ਹੈ।